ਕੀਤੇ ਗਏ ਆ। ਸੋ ਮੈਂ ਤਾਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ, ਗਿੱਦੜਬਾਹਾ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਲਈ ਪੂਰਾ ਪੰਜਾਬ, ਪੂਰਾ ਸਿੱਖ ਪੰਥ ਜਾਂ ਪੂਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਚਿੰਤਤ ਨੇ, ਲੜ ਰਹੀਆਂ ਨੇ। ਅਸੀਂ ਅੱਜ ਵੀ ਆਵਾਜ਼ ਚੁੱਕਦੇ ਆ ਰਹੇ ਹਾਂ ਤੇ ਕੱਲ੍ਹ ਨੂੰ ਵੀ ਚੱਕਦੇ ਰਹਾਂਗੇ। ਪਰ ਅੱਜ ਦਾ ਜਿਹੜਾ ਦੌਰ ਆ, ਜਿੱਥੇ ਸਰਕਾਰਾਂ ਬੈਠ ਕੇ ਫੈਸਲੇ ਕਰਦੀਆਂ ਜਾਂ ਜਿੱਥੇ ਗੱਲਾਂ ਕਰਦੀਆਂ, ਕਾਨੂੰਨ ਬਣਾਉਂਦੀਆਂ, ਜੇ ਅਸੀਂ ਉੱਥੇ ਜਾ ਕੇ ਵੀ ਆਪਣੀ ਆਵਾਜ਼ ਚੱਕਾਂਗੇ, ਜਿਨ੍ਹਾਂ ਨੂੰ ਇਸ ਮੁੱਦੇ ਦੇ ਉੱਤੇ ਬਣਾ ਕੇ ਭੇਜਿਆ, ਜੇ ਉਹ ਚੁੱਪ ਹੁੰਦੇ ਆ ਤਾਂ ਸਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਜੇ ਆਹ ਸਰਕਾਰ ਇਸ ਮਸਲੇ 'ਤੇ ਆਈ ਆ, ਇਹਨਾਂ ਨੇ ਨਹੀਂ ਕੁਛ ਕੀਤਾ ਤੇ ਸਾਨੂੰ ਅਜਿਹੇ ਕਦਮ ਆ ਜਿਹੜੇ ਚੱਕਣੇ ਪੈਣਗੇ। ਤੁਸੀਂ ਦੇਖੋ, ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਵੀ ਹਜੇ ਤੱਕ ਹੋ ਰਹੀਆਂ, ਉਹਨਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ, ਹਾਲਾਂਕਿ ਕੇਸ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਦਿੱਤੇ ਗਏ ਆ। ਸੋ ਮੈਂ ਤਾਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪੂਰੇ ਪੰਥ ਨੂੰ, ਪੂਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਇਸ ਵਾਰ ਜਿਹੜਾ ਬਾਈ ਇਲੈਕਸ਼ਨ ਗਿੱਦੜਬਾਹਾ ਦੇ ਵਿੱਚ ਹੋ ਰਿਹਾ, ਇਹ ਅਸੀਂ ਤਾਂ ਚੁਣਿਆ ਕਿਉਂਕਿ ਗਿੱਦੜਬਾਹਾ ਦੇ ਵਿੱਚ, ਗਿੱਦੜਬਾਹਾ ਉਹ ਏਰੀਆ ਜਿੱਥੋਂ ਕਾਂਗਰਸ ਦਾ ਪ੍ਰਧਾਨ ਜਿਹੜਾ ਅੱਜ ਦੇ ਟਾਈਮ ਆਪਣੇ ਆਪ ਨੂੰ ਮੁੱਖ ਮੰਤਰੀ ਵੱਲੋਂ ਰਿਪਰੈਜ਼ੈਂਟ ਕਰਦਾ, ਦੂਸਰੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ ਉਹਨਾਂ ਦਾ ਹੀ ਮੁੱਖ ਮੰਤਰੀ ਇੱਥੇ ਚੋਣ ਲੜ ਰਿਹਾ ਇੱਕ ਹਿਸਾਬ ਨਾਲ, ਅਤੇ ਤੀਸਰੀ ਪਾਰਟੀ ਉਹ ਆ ਜਿਹੜੀ ਜਿਹਦੇ ਰਾਜ 'ਚ ਹੋਇਆ ਸੀਗਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇੱਥੋਂ ਦੇ ਰਖਵਾਲੇ ਬਣਦੇ ਆ, ਪੰਥ ਦੇ ਰਖਵਾਲੇ ਬਣਦੇ ਆ। ਸੋ ਅਸੀਂ ਉਹ ਤਿੰਨਾਂ ਸਰਕਾਰਾਂ ਨੂੰ ਵੀ ਸਵਾਲ ਕਰਦੇ ਹਾਂ ਅਤੇ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਾਂਗੇ ਜਿਹੜੇ ਇਸ ਦੇ ਵਿੱਚ ਕੰਟੈਸਟ ਕਰਨਗੇ, ਜਿਹੜੇ ਇਹਨਾਂ ਵੱਲੋਂ ਚੋਣ ਲੜਨਗੇ। ਤਾਂ ਅਸਲ ਮੁੱਦਿਆਂ ਦੀ ਰਾਜਨੀਤੀ ਨੂੰ ਸੁਰਜੀਤ ਕਰਨ ਦੇ ਲਈ ਪਹਿਲ ਕਦਮੀ ਕਰਨੀ ਚਾਹੁੰਦੇ ਹਾਂ ਅਤੇ ਸਮੁੱਚੀਆਂ ਸੰਗਤਾਂ ਦਾ, ਗਿੱਦੜਬਾਹਾ ਵਾਸੀਆਂ ਦਾ ਅਸੀਂ ਜਿਹੜਾ ਸਾਥ ਮੰਗਦੇ ਹਾਂ। ਸੋ ਅੱਜ ਦਾ ਜਿਹੜਾ ਇਹੀ ਮਕਸਦ ਆ ਕਿ ਅਸੀਂ ਬਾਈ ਇਲੈਕਸ਼ਨ ਆ ਜਿਹੜੀ ਇੱਥੋਂ ਇੱਕ ਪੰਥਕ ਉਮੀਦਵਾਰ ਵੱਲੋਂ ਅਤੇ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆ ਜਿਹੜਾ ਅਸੀਂ ਇੱਥੋਂ ਚੋਣ ਲੜਾਂਗੇ।
ਉਮੀਦਵਾਰ ਤੁਸੀਂ ਸੁਖਰਾਜ ਆਪ ਹੋਵੋਗੇ ਜਾਂ ਕੋਈ ਅੱਗੇ ਜਥੇਬੰਦੀ ਨਾਲ ਗੱਲਬਾਤ ਕਰੋਗੇ, ਤੁਸੀਂ ਇਹ ਅਨਾਉਂਸ ਹੀ ਕਰ ਰਹੇ ਹੋ?
ਨਹੀਂ ਜੀ, ਮੈਂ ਆਪ ਹੀ ਉਮੀਦਵਾਰ ਹੋਵਾਂਗਾ ਜੀ, ਕਿਉਂਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਵਾਲ ਜ਼ਰੂਰ ਕਰਦੇ ਹਾਂ। ਇਹ ਸਾਡੇ ਕੋਲੇ ਹਰ ਵਾਰ ਆਉਂਦੇ ਆ ਕਿ ਅਸੀਂ ਇਹਨਾਂ ਦਾ ਇਨਸਾਫ ਕਰਾਂਗੇ, ਇੱਥੇ ਘਰਾਂ 'ਚ ਆਉਂਦੇ ਆ, ਹਮਦਰਦੀ ਪ੍ਰਗਟਾਉਂਦੇ ਆ, ਜਦੋਂ ਸਰਕਾਰ ਬਣ ਜਾਂਦੀ ਆ ਉਦੋਂ ਟਾਲ ਮਟੋਲ ਕਰਦੇ ਆ। ਸੋ ਅੱਜ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੁਣ ਅਸੀਂ ਸਵਾਲ ਕਰਨ ਦੇ ਜਿਹੜੇ ਆਪਣੇ ਜਾਂ ਤੁਹਾਡੇ ਨਾਲ ਮੁੱਦਿਆਂ ਦੀ ਰਾਜਨੀਤੀ ਦੇ ਜਿਹੜੇ ਸਵਾਲ ਹੋਣਗੇ, ਉਹਦੀ ਜਿਹੜੀ ਜਗ੍ਹਾ ਚੇਂਜ ਕਰਾਂਗੇ। ਅਸੀਂ ਸਾਨੂੰ ਸੁੱਖਿਆ ਥੋੜ੍ਹੀ ਆ ਕਿ ਤੁਹਾਨੂੰ ਅਸੀਂ ਕੁਰਸੀਆਂ 'ਤੇ ਬਿਠਾਉਣੇ ਆ, ਤੁਸੀਂ ਸਾਨੂੰ ਸੜਕਾਂ 'ਤੇ ਡਾਂਗਾਂ ਮਾਰਦੇ ਹੋ, ਸਾਡੇ ਇਸ਼ਟ ਦੀ ਬੇਅਦਬੀ ਹੋਵੇ, ਸਾਡੇ 'ਤੇ ਤੁਸੀਂ ਅੱਤਿਆਚਾਰ ਕਰਦੇ ਹੋ। ਸੋ ਅਸੀਂ ਉਸ ਦੇ ਲਈ ਇਹਨਾਂ ਨੂੰ ਸਵਾਲ ਕਰਨ ਦੇ ਲਈ, ਇਹਨਾਂ ਨੂੰ ਘੇਰਨ ਦੇ ਲਈ ਹੁਣ ਇਹਨਾਂ ਦੇ ਵਿੱਚ ਜਾਵਾਂਗੇ।
ਬਾਕੀ ਜਥੇਬੰਦੀਆਂ ਨਾਲ ਗੱਲ ਹੋਈ ਹੈ ਜਾਂ ਇਕੱਲੇ ਸੁਖਰਾਜ ਦਾ ਫੈਸਲਾ ਹੈ?
ਨਹੀਂ, ਸਾਰੀਆਂ ਜਥੇਬੰਦੀਆਂ ਨਾਲ ਗੱਲ ਵੀ ਹੋ ਰਹੀ ਆ। ਕੱਲ੍ਹ ਤੋਂ ਇੱਕ ਨਿਊਜ਼ ਚੱਲੀ ਸੀ ਜਿਵੇਂ ਉਹਦੇ ਉਹਦੇ ਰਾਹੀਂ ਫੋਨ ਬਹੁਤ ਆਏ, ਦੇਸ਼ ਵਿਦੇਸ਼ ਤੋਂ ਵੀ ਫੋਨ ਆਏ, ਪੰਜਾਬ ਦੇ ਲੋਕਾਂ ਦੇ ਵੀ ਫੋਨ ਆਏ, ਜਿਹੜੇ ਸਹਿਚਾਰ ਪਿਆਰ ਰੱਖਦੇ ਆ, ਜਥੇਬੰਦੀਆਂ ਦੇ ਫੋਨ ਵੀ ਆਏ।
ਹਾਂ।
ਮੈਂ ਜੇ ਜਥੇਬੰਦੀਆਂ ਦੀ ਗੱਲ ਕਰਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਮਾਨ ਸਾਹਿਬ ਨੇ ਪਹਿਲ ਦੇ ਆਧਾਰ 'ਤੇ ਫੋਨ ਕਰਕੇ ਗੱਲ ਕਹੀ ਆ ਕਿ ਤੁਸੀਂ ਤਕੜੇ ਹੋ ਕੇ ਕਰੋ, ਕਿਉਂਕਿ ਜੇ ਗੱਲ ਕਰੀਏ ਪੰਥਕ ਨੁਮਾਇੰਦੀ ਨੁਮਾਇੰਦਾ ਕਰਨ ਵਾਲੀ ਅੱਜ ਦੇ ਟਾਈਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਬਚਦਾ। ਸੋ ਉਹਨਾਂ ਦਾ ਵੀ ਮੈਂ ਇਸ ਗੱਲ ਦੇ ਲਈ ਧੰਨਵਾਦ ਕਰਦਾ। ਦੂਸਰੇ ਪਾਸੇ ਹੋਰ ਜਥੇਬੰਦੀਆਂ, ਜਿਵੇਂ ਅੱਜ ਪ੍ਰੋਟੈਸਟ ਕੀਤਾ ਸੀਗਾ, ਉਹਦੇ ਵਿੱਚ ਜਿੰਨੀਆਂ ਸਤਿਕਾਰ ਕਮੇਟੀਆਂ ਸੀਗੀਆਂ, ਜਿੰਨੀਆਂ ਉੱਥੇ ਜਥੇਬੰਦੀਆਂ ਨੇ ਅੱਜ ਪ੍ਰੋਟੈਸਟ ਕੀਤਾ, ਉਹ ਸਾਰਿਆਂ ਨੇ ਇਸ ਗੱਲ ਦੀ ਹੌਸਲਾ ਅਫਜ਼ਾਈ ਕੀਤੀ ਆ ਕਿ ਸਾਨੂੰ ਇਸ ਚੀਜ਼ 'ਚ ਆਉਣਾ ਚਾਹੀਦਾ। ਤਾਂ ਇਹ ਸਾਰੇ ਫੈਸਲੇ ਦੇਖਦੇ ਹੋਏ ਤਾਂ ਹੀ ਅੱਜ ਆ ਜਿਹੜਾ ਆਪਾਂ ਇਹ ਅਨਾਉਂਸ ਕਰ ਰਹੇ ਹਾਂ।
ਮਨਦੀਪ ਸਿੱਧੂ ਦੇ ਅੱਜ ਪ੍ਰੋਗਰਾਮ ਸੀ ਮੁਕਤਸਰ ਦੇ ਵਿੱਚ ਕਾਫੀ ਪਿੰਡਾਂ 'ਚ, ਪਰ ਉਹ ਕਿਤੇ ਨਾ ਕਿਤੇ ਇਸ ਚੀਜ਼ ਤੇ ਕਹਿ ਰਹੇ ਆ ਕਿ ਅਸੀਂ ਇਕੱਠੇ ਹੋ ਕੇ ਫੈਸਲਾ ਲਵਾਂਗੇ, ਉਹ ਤੁਹਾਡੇ ਇਕੱਲਿਆਂ ਦਾ ਫੈਸਲਾ ਹੋ ਸਕਦਾ ਅੱਜ ਵਾਲਾ।
ਬਿਲਕੁਲ ਜੀ, ਬਿਲਕੁਲ ਜੀ। ਨਹੀਂ ਜੀ, ਮਨਦੀਪ ਸਿੱਧੂ ਸਾਡਾ ਭਰਾ ਜੀ, ਮੇਰੀ ਉਹਨਾਂ ਨਾਲ ਗੱਲ ਹੋਈ ਵੀ ਆ, ਉਹ ਕਹਿੰਦੇ ਵੀ ਤੇਰੇ ਬਰਾਬਰ ਨਹੀਂ ਆਵਾਂਗੇ, ਕਿਉਂਕਿ ਇਹ ਨਹੀਂ ਹੁੰਦਾ ਕਿ ਅਸੀਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰਦੇ ਹਾਂ ਤਾਂ ਇਹਦਾ ਮਤਲਬ ਅਸੀਂ।
ਹਾਂ ਹਾਂ।